ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅੱਜ ਅਸੀਂ ਰੁੱਤਾਂ ਦੇ ਬਾਰੇ ਜਾਣਾਂਗੇ। ਪਹਿਲੀ ਰੁੱਤ ਹੈ ਬਸੰਤ ਰੁੱਤ, ਸਪਰਿੰਗ season. ਇਸ ਰੁੱਤ ਵਿੱਚ ਮੌਸਮ ਗਰਮ ਹੋਣ ਲੱਗ ਜਾਂਦਾ ਹੈ ਅਤੇ ਨਵੇਂ ਪੱਤੇ ਅਤੇ ਨਵੇਂ ਫੁੱਲ ਖਿੜਨੇ ਸ਼ੁਰੂ ਹੋ ਜਾਂਦੇ ਹਨ। ਇਸ ਦਾ ਸਮਾਂ ਫਰਵਰੀ ਤੋਂ ਅਪ੍ਰੈਲ ਮਹੀਨੇ ਤੱਕ ਹੁੰਦਾ ਹੈ। ਦੂਸਰੀ ਰੁੱਤ ਹੈ ਗਰਮ ਰੁੱਤ, ਸਮਰ season. ਇਸ ਰੁੱਤ ਵਿੱਚ ਗਰਮੀ ਬਹੁਤ ਵੱਧ ਜਾਂਦੀ ਹੈ। ਇਸ ਦਾ ਸਮਾਂ ਅਪ੍ਰੈਲ ਮਹੀਨੇ ਤੋਂ ਜੂਨ ਮਹੀਨੇ ਤੱਕ ਦਾ ਹੁੰਦਾ ਹੈ। ਤੀਸਰੀ ਰੁੱਤ ਹੈ ਵਰਖਾ ਰੁੱਤ, ਰੇਨੀ season. ਇਸ ਮੌਸਮ ਵਿੱਚ ਮੀਂਹ ਪੈਣੇ ਸ਼ੁਰੂ ਹੋ ਜਾਂਦੇ ਹਨ। ਇਸ ਦਾ ਸਮਾਂ ਜੁਲਾਈ ਤੋਂ ਸਤੰਬਰ ਮਹੀਨੇ ਤੱਕ ਹੁੰਦਾ ਹੈ। ਚੌਥੀ ਰੁੱਤ ਹੈ ਪਤਝੜ ਰੁੱਤ, ਆਟਮ season. ਇਸ ਰੁੱਤ ਵਿੱਚ ਮੌਸਮ ਠੰਡਾ ਹੋਣਾ ਸ਼ੁਰੂ ਹੋ ਜਾਂਦਾ ਹੈ। ਰੁੱਖਾਂ ਦੇ ਪੱਤੇ ਆਪਣਾ ਰੰਗ ਬਦਲਦੇ ਹੋਏ ਡਿੱਗ ਜਾਂਦੇ ਹਨ। ਇਸ ਦਾ ਸਮਾਂ ਸਤੰਬਰ ਤੋਂ ਮੱਧ ਨਵੰਬਰ ਮਹੀਨੇ ਤੱਕ ਹੁੰਦਾ ਹੈ। ਪੰਜਵੀਂ ਰੁੱਤ ਹੈ ਸਰਦ ਰੁੱਤ, ਵਿੰਟਰ season. ਇਸ ਰੁੱਤ ਵਿੱਚ ਮੌਸਮ ਠੰਡਾ ਹੋ ਜਾਂਦਾ ਹੈ, ਜਿਸ ਵਿੱਚ ਦਿਨ ਛੋਟੇ ਅਤੇ ਰਾਤਾਂ ਲੰਬੀਆਂ ਹੋ ਜਾਂਦੀਆਂ ਹਨ। ਇਸ ਦਾ ਸਮਾਂ ਮੱਧ ਨਵੰਬਰ ਤੋਂ ਫਰਵਰੀ ਮਹੀਨੇ ਤੱਕ ਦਾ ਹੁੰਦਾ ਹੈ। ਧੰਨਵਾਦ ਜੀ।